ਧਰਮਿੰਦਰ ਦੇ ਇਹਨਾਂ ਬੱਚਿਆਂ ਬਾਰੇ ਕੋਈ ਨਹੀਂ ਜਾਣਦਾ ਤੇ ਅੱਜ ਅਸੀਂ ਤੁਹਾਨੂੰ ਧਰਮਿੰਦਰ ਦੀ ਫੈਮਿਲੀ ਬਾਰੇ ਪੂਰੀ ਜਾਣਕਾਰੀ ਦੇਣ ਜਾ ਰਹੇ ਹਾਂ। ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ। ਦਿਓਲ ਫੈਮਿਲੀ ਦੀ ਤੀਸਰੀ ਜਨਰੇਸ਼ਨ ਬਾਲੀਵੁੱਡ ਵਿੱਚ ਐਂਟਰੀ ਕਰਨ ਜਾ ਰਹੀ ਹੈ। ਐਕਟਰ sunny deol ਫਿਲਮ ਪਲ ਪਲ ਦਿਲ ਕੇ ਪਾਸ ਆਪਣੇ ਬੇਟੇ ਕਰਨ ਦਿਓਲ ਵਾਸਤੇ ਲਾਂਚ ਕਰਨ ਜਾ ਰਹੇ ਨੇ। ਆਪਣੇ ਜ਼ਮਾਨੇ ਦੇ ਸੁਪਰਸਟਾਰ ਰਹੇ ਧਰਮਿੰਦਰ ਦੇ ਪੋਤੇ ਕਰਨ ਦਿਓਲ ਆਪਣੇ ਖਾਨਦਾਨ ਦੇ ਨਾਮ ਨੂੰ ਕਿੰਨਾ ਉੱਚਾ ਕਰਨਗੇ ਜਾਂ ਇੱਥੇ ਉਹਨੂੰ ਮੇਨਟੇਨ ਰੱਖਣਗੇ, ਇਹ ਫਿਲਮ ਦੇ ਰਿਲੀਜ਼ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ। ਧਰਮਿੰਦਰ ਦੀ ਫੈਮਿਲੀ ਦੇ ਵਿੱਚ ਹੋਰ ਕੌਣ-ਕੌਣ ਹੈ, ਇਸ ਬਾਰੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਧਰਮਿੰਦਰ ਦੀ ਪਹਿਲੀ ਪਤਨੀ ਪ੍ਰਕਾਸ਼ ਕੌਰ। ਧਰਮਿੰਦਰ ਨੇ ਪ੍ਰਕਾਸ਼ ਕੌਰ ਨਾਲ ਉੱਨੀ ਸੌ ਚੁਰੰਜਾ ਵਿੱਚ ਵਿਆਹ ਕੀਤਾ ਸੀ ਤੇ ਦੋਨਾਂ ਦੇ ਚਾਰ ਬੱਚੇ ਹਨ, ਸਨੀ, ਬੌਬੀ, ਵਿਜੇਤਾ ਤੇ ਅਜੀਤਾ। ਇਕਿਆਸੀ ਸਾਲ ਦੇ ਧਰਮਿੰਦਰ ਦੀ ਵਿਜੇਤਾ, ਅਜੀਤਾ, ਅਹਨਾ ਤੇ ਈਸ਼ਾ ਦਿਓਲ ਚਾਰ ਬੇਟੀਆਂ ਹਨ। ਇਹਨਾਂ ਵਿੱਚੋਂ ਸਿਰਫ ਈਸ਼ਾ ਨੇ ਹੀ ਬਾਲੀਵੁੱਡ ਫਿਲਮਾਂ ਵਿੱਚ ਕੰਮ ਕੀਤਾ, ਜੋ ਕਿ ਇੰਨੀ ਜ਼ਿਆਦਾ ਸਕਸੈਸਫੁਲ ਨਹੀਂ ਹੋ ਸਕੀ। ਸਨੀ ਦਿਓਲ ਦੀ ਵਾਈਫ ਪੂਜਾ ਲਾਈਮਲਾਈਟ ਤੋਂ ਕਾਫੀ ਦੂਰ ਹੈ। ਸਨੀ ਦਿਓਲ ਤੇ ਪੂਜਾ ਦੇ ਦੋ ਬੇਟੇ ਹਨ। ਸਨੀ ਦਿਓਲ ਦੇ ਵੱਡੇ ਬੇਟੇ ਕਰਨ ਦਿਓਲ ਪਲ ਪਲ ਦਿਲ ਕੇ ਪਾਸ ਹੈ ਫਿਲਮ ਦੇ ਰਾਹੀਂ ਬਾਲੀਵੁੱਡ ਵਿੱਚ ਆਪਣੀ ਐਂਟਰੀ ਕਰਨ ਜਾ ਰਹੇ ਹਨ ਤੇ ਛੋਟੇ ਬੇਟੇ ਰਾਜਵੀਰ ਫਿਲਮਾਂ ਵਿੱਚ ਆਉਣ ਦੀ ਤਿਆਰੀ ਕਰ ਰਹੇ ਹਨ। ਬੌਬੀ ਦਿਓਲ ਨੇ ਆਪਣੀ ਬਚਪਨ ਦੀ ਦੋਸਤ ਤਨਹਾ ਅਹੂਜਾ ਦੇ ਨਾਲ ਲਵ ਮੈਰਿਜ ਕੀਤੀ ਸੀ। ਇਹਨਾਂ ਦੇ ਦੋ ਬੇਟੇ ਆਰੀਆਮਾਨ ਅਤੇ ਧਰਮ ਹਨ। ਸਨੀ ਦਿਓਲ ਅਤੇ ਬੌਬੀ ਦਿਓਲ ਆਪਣੀ ਫੈਮਿਲੀ, ਖਾਸ ਕਰ ਆਪਣੀ ਮਾਂ ਦੇ ਕਾਫੀ ਕਰੀਬ ਹਨ। ਇਹਨਾਂ ਦੋਨਾਂ ਦੇ ਇੰਸਟਾਗ੍ਰਾਮ ਅਕਾਊਂਟ ਉੱਪਰ ਉਹਨਾਂ ਦੀ ਮਾਂ ਦੇ ਨਾਲ ਕਾਫੀ ਫੋਟੋਜ਼ ਦੇਖੀਆਂ ਜਾ ਸਕਦੀਆਂ ਹਨ। ਪਹਿਲੀ ਪਤਨੀ ਔਰ ਚਾਰ ਬੱਚੇ। ਧਰਮਿੰਦਰ ਨੇ ਐਕਟਰ ਹੇਮਾ ਮਾਲਿਨੀ ਨਾਲ ਦੋ ਮਈ ਉੱਨੀ ਸੌ ਅੱਸੀ ਨੂੰ ਦੂਜਾ ਵਿਆਹ ਕੀਤਾ। ਇਹਨਾਂ ਦੋਨਾਂ ਦੀਆਂ ਦੋ ਬੇਟੀਆਂ ਹਨ, ਈਸ਼ਾ ਤੇ ਆਹਨਾ। ਧਰਮਿੰਦਰ ਪਹਿਲਾਂ ਤੋਂ ਹੀ ਸ਼ਾਦੀਸ਼ੁਦਾ ਸੀ, ਪਰ ਡ੍ਰੀਮ ਗਰਲ ਹੇਮਾ ਮਾਲਿਨੀ ਲਈ ਉਹਨਾਂ ਨੇ ਆਪਣੇ ਸਾਰੇ ਬੰਧਨ ਤੋੜ ਦਿੱਤੇ, ਫੈਮਿਲੀ ਨੂੰ ਛੱਡ ਦਿੱਤਾ ਤੇ ਬਾਅਦ ਵਿੱਚ ਹੇਮਾ ਮਾਲਿਨੀ ਨਾਲ ਵਿਆਹ ਕਰ ਲਿਆ। sun news ਦੀ ਰਿਪੋਰਟ।